ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ। ਤੁਸੀਂ ਵੀਡੀਓ ਦੇਖ ਲਈ ਆ ਤੇ ਸਹਿਜੇ ਅੰਦਾਜ਼ਾ ਹੋ ਗਿਆ ਹੋਣਾ ਕਿ ਇਹੋ ਜਿਹੇ ਲੋਕਾਂ ਦੀ ਮਨਸਾ ਸੋਚ ਕੀ ਹੋ ਸਕਦੀ ਹੈ। ਕਿਸਮਤ ਚੰਗੀ ਸੀ ਉਹਨਾਂ ਦੀ ਕਿ ਉਹਨਾਂ ਦੇ ਹੱਥ ਵਿੱਚ ਕੈਮਰਾ ਸੀਗਾ, ਕੈਮਰਾ ਚੱਲਦਾ ਸੀਗਾ। ਬਾਈ ਦਾ ਵੇ ਕੈਮਰਾ ਨਾ ਚੱਲਦਾ ਹੁੰਦਾ, ਕੈਮਰਾ ਜਾਂ ਮੋਬਾਈਲ ਬੰਦ ਹੁੰਦਾ, ਇਹ ਵੀਡੀਓ ਕੈਪਚਰ ਨਾ ਹੁੰਦੀ, ਮਸਲਾ ਕੀ ਬਣਨਾ ਸੀਗਾ ਕਿ ਦੇਖੋ ਜੀ ਪੁਲਿਸ ਵਾਲਿਆਂ ਨੇ ਇਸ ਬੀਬੀ ਦੇ ਹੱਥ ਪੈ ਗਏ, ਹੱਥੀਂ ਪੈ ਗਏ ਤੇ ਕੱਪੜੇ ਪਾੜ ਦਿੱਤੇ। ਮੁੱਦਾ ਇਹੋ ਬਣਨਾ ਸੀ ਨਾ। ਤਕਰੀਬਨ ਦੇਖਦੇ ਆ ਬਹੁਤ ਇਹੋ ਜਿਹੇ ਮੁੱਦੇ ਅੱਗੇ ਦੇਖੀਦੇ ਆ, ਉਹ ਕੈਮਰੇ ਦੇ ਪਿੱਛੇ ਹੁੰਦੇ ਆ, ਪਤਾ ਨਹੀਂ ਲੱਗਦਾ। ਇਹ ਕੈਮਰੇ ਸਾਹਮਣੇ ਆ, ਪਤਾ ਲੱਗ ਗਿਆ। ਇਹੋ ਜਿਹੇ ਕਾਂਡ ਨਾ ਅਕਸਰ ਆਪਾਂ ਦੇਖਦੇ ਆ। ਜਿਨ੍ਹਾਂ ਬੰਦਿਆਂ ਦੋ ਨੰਬਰ ਦੇ ਕੰਮ ਕਰਨੇ ਆ, ਦੋ ਨੰਬਰ ਦੇ ਧੰਦੇ ਕਰਨੇ ਆ, ਉਹਨਾਂ ਦੀ ਆਪਣੀ ਇੱਜ਼ਤ ਕੌਡੀ ਹੁੰਦੀ ਆ, ਜ਼ੀਰੋ ਹੁੰਦੀ ਆ, ਉਹ ਤੁਹਾਡੇ ਸਾਹਮਣੇ ਆ। ਉਹ ਆਪਣੀ ਇੱਜ਼ਤ ਨੂੰ ਪਰਵਾਹ ਨਹੀਂ ਕਰਦੇ, ਪਰ ਤੁਹਾਡੀ ਇੱਜ਼ਤ ਵੀ ਰੋੜਨ ਲੱਗੇ ਇੱਕ ਮਿੰਟ ਲਾਉਂਦੇ। ਕਿਵੇਂ? ਜਿਵੇਂ ਆ ਵੀਡੀਓ ਆ। ਅਗਰ ਕੈਮਰਾ ਨਾ ਚੱਲਦਾ ਹੁੰਦਾ ਤੇ ਜਿਹੜੇ ਬੰਦੇ ਮੌਕੇ ਤੇ ਗਏ ਸੀਗੇ ਉਹਨਾਂ ਦਾ ਬਲੇਮ ਕੀ ਲੱਗਣਾ ਸੀਗਾ ਕਿ ਇਹ ਸਾਡੇ ਹੱਥੀਂ ਪੈ ਗਏ ਜੀ, ਰੌਲਾ ਪੈ ਜਾਣਾ ਸੀਗਾ, ਆਂਢੀ ਗੁਆਂਢੀ ਇਕੱਠੇ ਹੋ ਜਾਣੇ ਸੀਗੇ, ਕਿਉਂਕਿ ਚੋਰ ਦਾ ਗਵਾਹ, ਖਵਾਜੇ ਦਾ ਗਵਾਹ ਡੱਡੂ। ਇੱਕ ਪੰਜਾਬੀ ਦੀ ਕਹਾ ਕਹਾਵਤ ਆ ਕਿ ਖਵਾਜੇ ਦਾ ਗਵਾਹ ਡੱਡੂ, ਤੇ ਚੋਰਾਂ ਨੇ ਚੋਰਾਂ ਦੀ ਮਦਦ ਕਰਨੀ ਸੀ। ਇਹ ਨਸ਼ਾ ਵੇਚਣ ਵਾਲੇ ਆ, ਨਸ਼ਾ ਵੇਚਣ ਵਾਲੇ ਬਾਕੀ ਆਸੇ-ਪਾਸੇ ਜਿਹੜੇ ਹੋਰ ਵੀ ਹੋਣਗੇ, ਉਹਨਾਂ ਇਸ ਉਸੇ ਵੇਲੇ ਆ ਕੇ ਹੱਕ ਖੜ ਜਾਣਾ ਸੀਗਾ ਕਿ ਦੇਖੋ ਜੀ ਕੱਪੜੇ ਪਾੜ ਤੇ ਦੇਖੋ ਜੀ ਆ ਗਿਆ, ਦੇਖੋ ਜੀ ਹੋ ਗਿਆ। ਸੋ ਪਿਆਰਿਓ, ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਪਾਇਆ ਕਰੋ, ਰੱਜ ਕੇ ਲਾਹਨਤਾਂ ਪਾਇਆ ਕਰੋ, ਕਿਉਂਕਿ ਇਹ ਕਾਂਡ ਇੱਕ ਨਹੀਂ ਬਹੁਤ ਵਾਰੀ ਦੇਖਣ ਨੂੰ ਮਿਲਦੇ ਆ। ਆਪਣੇ ਆਮ ਚੀਜ਼ਾਂ ਸਾਹਮਣੇ ਆ ਜਾਂਦੀਆਂ, ਦੇਖੋ ਜੀ ਮੇਰੇ ਕੱਪੜੇ ਪਾੜਤੇ, ਜਾਂ ਕੋਈ ਕਹਾਣੀ ਵਿੱਚੋਂ ਕੁਛ ਇਸ ਤਰ੍ਹਾਂ ਦੀ ਹੁੰਦੀ ਆ, ਕਹਾਣੀ ਕੁਛ ਹੋਰ ਹੁੰਦੀ ਆ, ਬਣਾ ਕੁਛ ਹੋਰ ਦਿੱਤੀ ਜਾਂਦੀ ਆ। ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕੋਈ ਵੀ ਕਾਲਾ ਧੰਦਾ ਕਰਦਾ, ਨਸ਼ਾ ਵੇਚਦਾ, ਚਿੱਟਾ ਵੇਚਦਾ, ਕਾਲਾ ਜੋ ਵੀ ਵੇਚਦਾ, ਜਿਹੜੇ ਲੋਕਾਂ ਦੀ ਜ਼ਿੰਦਗੀਆਂ ਬਰਬਾਦ ਹੁੰਦੀਆਂ, ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਹੁੰਦੀ ਆ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ, ਉਹ ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਹੁੰਦੇ ਆ। ਮੁੜ ਕੇ ਇਹ ਲੋਕ ਛੁੱਟਦੇ ਕਿਵੇਂ ਆ, ਇਹ ਬਚਦੇ ਕਿਵੇਂ ਆ? ਆਹ ਕਰਤੂਤ ਕਰਦੇ ਫਿਰ ਇਹ ਬੀਬੀਆਂ ਅੱਗੇ ਕਰਤੀਆਂ, ਬੰਦੇ ਪਿੱਛੇ ਹੋ ਗਏ, ਉਹਨੇ ਕੱਪੜੇ ਪਾੜੇ, ਬਾਅਦ ਚ ਬਹਾਨਾ ਕੀ ਬਣ ਗਿਆ, ਸਾਡੇ ਹੱਥੀਂ ਪੈ ਗਏ ਸੀ ਜੀ, ਕੱਪੜੇ ਪਾੜਤੇ ਜੀ। ਉਹ ਸਾਰਾ ਮੈਟਰ ਪਾਸੇ ਹੋ ਜਾਣਾ ਵਾ ਤੇ ਇਹਨਾਂ ਦੇ ਪਿੱਛੇ ਚੰਦ ਜਿਹੜੇ ਲੀਡਰ ਫੇਸਬੁੱਕੀਏ ਵਿਹਲੜ, ਉਹਨਾਂ ਅੱਗੇ ਉਸਨੇ ਖੜ ਜਾਣਾ ਯਾਰ ਦੇਖੋ ਜੀ ਧੱਕਾ ਕਰਤਾ ਜੀ, ਆਹ ਕਰਤਾ ਜੀ, ਉਹ ਕਰਤਾ ਜੀ। ਅੱਗੇ ਬਹੁਤਾ ਨਹੀਂ ਬੋਲਣਾ ਕਿਉਂਕਿ ਲੋਕੀ ਮੁੱਦਾ ਬਣਾ ਕੇ ਮਿੰਟ ਲਾਉਂਦੇ ਆ, ਸਮਝਣ ਵਾਲੇ ਸਮਝ ਜਾਣਗੇ ਮੈਂ ਕੀ ਬੋਲਣਾ ਚਾਹੁੰਦਾ। ਸੋ ਪਿਆਰਿਓ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਿਹਾ ਕਰੋ। ਜਦੋਂ ਵੀ ਪੁਲਿਸ ਨੂੰ ਮੇਰੀ ਅਪੀਲ ਆ ਕਿ ਇਹੋ ਜਿਹੇ ਘਰ ਰੇਡ ਮਾਰਨੀ ਆ, ਸਭ ਤੋਂ ਅੱਗੇ ਕੈਮਰਾ ਲੈ ਕੇ ਜਾਇਆ ਕਰੋ ਬਾਈ, ਤੁਹਾਡੀ ਵੀ ਬਚੀ ਰਹੂਗੀ। ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਚੰਗੀ ਆ, ਪਹਿਲਾਂ ਕਹਿੰਦਾ ਕਿ ਕਹਿੰਦਾ ਪੁਲਿਸ ਦੇ ਹੱਕ 'ਚ ਗੱਲ ਕਰਦਾ ਪਿਆ।
ਸਾਰੀ ਪੁਲਿਸ ਮਾੜੀ ਨਹੀਂ ਤੇ ਸਾਰੀ ਪੁਲਿਸ ਚੰਗੀ ਨਹੀਂ। ਇੱਕ ਘਰ 'ਚ ਪੰਜ ਜੀ ਆ, ਪੰਜੇ ਚੰਗੇ ਨਹੀਂ ਹੁੰਦੇ। ਇੱਕ ਪਿੰਡ 'ਚ ਪੰਜਾਹ ਘਰ, ਪੰਜਾਹ ਪੰਜਾਹ ਘਰ ਚੰਗੇ ਨਹੀਂ ਹੁੰਦੇ, ਮਾੜੇ ਹੁੰਦੇ, ਚੰਗੇ ਹੁੰਦੇ। ਸੇਮ ਉਹੀ ਖੇਡ ਇਹ ਆ। ਹਰ ਮਹਿਕਮੇ 'ਚ ਚੰਗੇ ਲੋਕ ਵੀ ਆ, ਮਾੜੇ ਲੋਕ ਵੀ ਆ। ਚੰਗੇ ਨੂੰ ਚੰਗਾ ਕਹੋ ਤੇ ਮਾੜੇ ਨੂੰ ਮਾੜਾ ਕਹੋ। ਧੰਨਵਾਦ ਦੋਸਤੋ।